ਤੇ ਪਹਿਲੀ ਗੱਲ ਤਾਂ ਡੀਜੀਪੀ ਸਾਹਿਬ ਨੂੰ ਬੇਨਤੀ ਹੈ ਕਿ ਇਹੋ ਜਿਹੇ ਬੰਦੇ ਭਰਤੀ ਨਹੀਂ ਹੋਣੇ ਚਾਹੀਦੇ ਜੀ ਮਹਿਕਮੇ 'ਚ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਅਸੀਂ ਆਮ ਜਨਤਾ ਨੂੰ ਬੋਲਣਾ ਕੀ ਹੈ। ਸਾਡੇ ਸਿਰ ਤੇ ਲਿਆ ਕੇ ਇੱਕ ਇਹੋ ਜਿਹਾ ਅਫਸਰ ਬਿਠਾ ਦਿੰਦੇ ਨੇ ਜਿਹਨੂੰ ਬੋਲਣ ਤੱਕ ਦੀ ਅਕਲ ਨਹੀਂ ਹੁੰਦੀ ਜੀ। ਇਹੋ ਜਿਹੇ ਅਫਸਰ ਸਾਡੇ ਇੱਥੇ ਬੈਠੇ ਹੁੰਦੇ ਨੇ ਤੇ ਅਸੀਂ ਪੜ੍ਹੇ ਲਿਖੇ ਆ ਜੀ, ਵੈਲ ਗ੍ਰੈਜੂਏਟ ਆ ਅਸੀਂ। ਅਸੀਂ 6-6 ਫੁੱਟੇ ਇੱਥੇ ਬੇਰੁਜ਼ਗਾਰ ਫਿਰਦੇ ਆ ਤੇ ਐਦਾਂ ਦੇ ਬੰਦੇ ਭਰਤੀ ਡਿਪਾਰਟਮੈਂਟ ਦੇ ਵਿੱਚ ਕਰ ਰੱਖੇ ਨੇ ਜਿਹੜੇ ਲੋਕਾਂ ਨੂੰ ਸੰਤੁਸ਼ਟ ਨਹੀਂ।
ਗੰਦੀ ਸ਼ਬਦਾਵਲੀ ਵਰਤ ਕੇ ਐਨੇ ਬੰਦੇ ਕਹਿੰਦੇ ਤੁਸੀਂ 4 ਲੱਖ ਵਾਸਤੇ ਆਏ ਹੋ। ਇਹਨਾਂ ਨੂੰ 4 ਲੱਖ ਕੁਝ ਵੀ ਨਹੀਂ ਲੱਗਦਾ ਜੀ। ਇੱਕ ਗਰੀਬ ਬੰਦੇ ਦੀ ਰੋਜੀ ਰੋਟੀ ਹੁੰਦੀ ਹੈ ਜੀ 4-5 ਲੱਖ ਰੁਪਈਆ। ਇਹਨਾਂ ਨੂੰ ਐ ਲੱਗਦਾ ਕਿਉਂਕਿ ਇਹਨਾਂ ਦੇ ਕਮਾਈ ਸਹੀ ਨਹੀਂ ਨਾ ਜੀ, 2 ਨੰਬਰ ਦੀ ਕਮਾਈ ਹੈ ਸਾਰੀ। ਹੁਣ ਪਿੱਛੇ ਜੇ ਡੀਜੀਪੀ, ਏਡੀਜੀ, ਆਪਣਾ ਆਈਜੀ ਸਾਹਿਬ ਤੋਂ ਕਿੰਨੇ ਪੈਸੇ ਨਿਕਲੇ ਨੇ, ਸਾਰਾ ਇਹਨਾਂ ਨੂੰ ਦਿੱਤਾ ਹੋਇਆ ਜੀ। 2 ਨੰਬਰ ਤੇ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਐਸਐਚਓ ਘੱਗਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਘੱਗਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਘੱਗਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਘੱਗਾ ਮੁਰਦਾਬਾਦ।
ਪਹਿਲਾਂ ਵੀ ਕਈ ਵਾਰ ਇਹੋ ਜਿਹੇ ਮਸਲੇ ਹੋਏ ਆ, ਕਈ ਵਾਰ ਕਿਸੇ ਨੂੰ ਨਿੱਜੀ ਤੌਰ ਤੇ ਵੀ ਕੋਈ ਅਫਸਰ ਜਦੋਂ ਸ਼ਬਦ ਬੋਲ ਦਿੰਦਾ, ਉਹਦਾ ਜਿਹੜਾ ਗਲਤ ਮਤਲਬ ਕੱਢਿਆ ਜਾਂਦਾ, ਉਹਨੂੰ ਬਰਾਦਰੀ ਦਾ ਰੂਪ ਦਿੱਤਾ ਜਾਂਦਾ।
ਬਜ਼ੁਰਗ ਉੱਥੇ ਖੜੇ ਸੀ, ਜਦੋਂ ਆ ਕੇ ਉਹਨੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਫੇਰ ਅਸੀਂ ਆਪਦੇ ਆਪ ਨੂੰ ਅੰਦਰ ਰੋਏ ਆ ਵੀ ਯਾਰ ਅਸੀਂ ਇੰਨੇ ਪੜ੍ਹੇ ਲਿਖੇ ਆ, ਸਾਨੂੰ ਸਾਰਾ ਕੁਝ ਆਉਂਦਾ ਹੈ, ਕਾਨੂੰਨ ਵੀ ਸਾਨੂੰ ਪਤਾ ਹੈ। ਸਾਡੇ ਬਜ਼ੁਰਗ ਨਾਲ ਸੀ ਵੀ ਅਸੀਂ ਥਾਣੇ 'ਚ ਉਹਨੂੰ ਗਾਲਾਂ ਖਵਾਉਣ ਵਾਸਤੇ ਲੈ ਕੇ ਆਉਂਦੇ ਆ। ਇਹੋ ਜਿਹੇ ਅਫਸਰਾਂ ਦਾ ਦਿਮਾਗ ਖਰਾਬ ਹੋਇਆ, ਇਹਨਾਂ ਦੇ ਵਰਦੀ ਦਾ ਨਸ਼ਾ ਚੜਿਆ।
ਪਾਤੜਾਂ ਦੇ ਘੱਗਾ ਥਾਣੇ ਦੇ ਅੱਗੇ ਇਸ ਟਾਈਮ ਮੌਜੂਦ ਆ। ਇਸ ਵਕਤ ਜਿਹੜਾ ਰਾਤ ਦਾ ਸਮਾਂ ਤੇ ਬਾਜੀਗਰ ਭਾਈਚਾਰੇ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹਨਾਂ ਦਾ ਕਹਿਣਾ ਕਿ ਥਾਣੇ ਦੇ ਅੰਦਰ ਐਸਐਚਓ ਘੱਗਾ ਵੱਲੋਂ ਜਿਹੜੇ ਹਲੇ ਇੱਕ ਦੋ ਦਿਨ ਪਹਿਲਾਂ ਹੀ ਇੱਥੇ ਜਿਨ੍ਹਾਂ ਨੇ ਚਾਰਜ ਸੰਭਾਲਿਆ, ਉਹਨਾਂ ਵੱਲੋਂ ਉਹਨਾਂ ਦੇ ਨਾਲ ਜਿਹੜਾ ਅਪਸ਼ਬਦ ਜਿਹੜੇ ਆ ਉਹ ਬੋਲੇ ਗਏ ਆ, ਤਾਂ ਉਹਨਾਂ ਨੂੰ ਲੈ ਕੇ, ਉਹਨਾਂ ਤੇ ਐਸਐਚਓ ਤੇ ਕਾਰਵਾਈ ਨੂੰ ਲੈ ਕੇ ਇੱਥੇ ਸਮੁੱਚੇ ਬਾਜੀਗਰ ਭਾਈਚਾਰੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹਨਾਂ ਦੇ ਨਾਲ ਗੱਲਬਾਤ ਕਰਦੇ ਆ, ਕੀ ਮਸਲਾ ਹੋਇਆ ਸੀਗਾ, ਕੀ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਮਸਲਾ ਕੀ ਹੋਇਆ?
ਮਸਲਾ ਇੱਥੇ ਇਹ ਹੋਇਆ ਜੀ, ਐਸਐਸਪੀ ਸਾਹਿਬ ਦੇ ਦੋ ਦਰਖਾਸਤਾਂ ਗਈਆਂ ਸੀ, ਉਹ ਦਰਖਾਸਤਾਂ ਮਾਰਕ ਹੋ ਕੇ ਇੱਥੇ ਆਈਆਂ ਸੀ ਜੀ। ਜਦੋਂ ਦਰਖਾਸਤਾਂ ਮਾਰਕ ਹੋ ਕੇ ਇੱਥੋਂ ਆ ਗਈਆਂ, ਦੋਨੇ ਧਿਰਾਂ ਨੂੰ ਬੁਲਾਇਆ ਗਿਆ। ਚਲੋ ਸਾਡੀ ਜਿਹੜੀ ਪੰਚਾਇਤ ਹੈ, ਉਹ ਪੰਚਾਇਤ ਸਾਡੀ ਥਾਣੇ ਦੇ ਵਿੱਚ ਪਹੁੰਚੀ। ਜਦੋਂ ਪੰਚਾਇਤ ਥਾਣੇ ਦੇ ਵਿੱਚ ਪਹੁੰਚੀ, ਏਐਸਆਈ ਖੇਮਚੰਦ ਬੜੇ ਤਰੀਕੇ ਨਾਲ, ਜਿਹਦੇ ਕੋਲ ਦਰਖਾਸਤ ਹੈ ਜੀ, ਉਹ ਬੜੇ ਤਰੀਕੇ ਨਾਲ ਗੱਲ ਕਰ ਰਿਹਾ ਸੀ, ਬੈਠ ਕੇ ਗੱਲ ਕਰ ਰਿਹਾ ਸੀ ਉਹ। ਤੇ ਉਸ ਤੋਂ ਬਾਅਦ ਸਾਲਸ ਪਾ ਕੇ ਦੋਨੇ ਪੰਚਾਇਤਾਂ ਅੱਡ ਅੱਡ ਗੱਲ ਕਰ ਰਹੀਆਂ ਸੀ ਵੀ ਇਸ ਮਸਲੇ ਨੂੰ ਕਿੱਦਾਂ ਨੇੜੇ ਲਾਈਏ। ਬਾਹਰੋਂ ਐਸਐਚਓ ਆਇਆ ਜੀ ਆਪਣੀ ਗੱਡੀ ਦੇ ਵਿੱਚ, ਮੁੱਖ ਅਫਸਰ ਥਾਣਾ ਘੱਗਾ ਦਾ ਗਗਨਦੀਪ ਸਿੰਘ ਐਸਐਚਓ ਹੈ ਜੀ, ਉਹ ਇੱਥੇ ਆਇਆ। ਉਹਨੇ ਆ ਕੇ ਉਹਨੇ ਕੁਝ ਨਹੀਂ ਦੇਖਿਆ ਜੀ, ਦਿਮਾਗ ਦੇ ਉਹਦੇ ਵਰਦੀ ਦਾ ਨਸ਼ਾ ਚੜਿਆ ਹੋਇਆ ਸੀ ਉਹਨੂੰ।
ਨਸ਼ਾ ਜਿਹੜਾ ਵਰਦੀ ਦਾ ਚੜਿਆ ਹੋਇਆ ਸੀ, ਆ ਕੇ ਉਹਨੇ ਆਪਣੇ ਅੰਦਰੋਂ ਇੰਨੀਆਂ ਗਾਲਾਂ ਕੱਢੀਆਂ ਪੂਰੀ ਪੰਚਾਇਤ ਨੂੰ ਜੀ, ਜਿਸ ਦੇ ਵਿੱਚ ਸਾਡੀ ਪੰਚਾਇਤ ਦੇ ਵਿੱਚ ਮੋਹਤਬਰ ਬੰਦੇ ਸੀ। ਪੰਚਾਇਤ ਰੱਬ ਦਾ ਰੂਪ ਹੁੰਦੀ ਹੈ। ਥਾਣਿਆਂ ਦੇ ਵਿੱਚ ਜਦੋਂ ਪੰਚਾਇਤ, ਆਪਣੇ ਵਰਗੇ ਲੋਕ ਜਦੋਂ ਥਾਣੇ 'ਤੇ ਜਾਂਦੇ ਨੇ, ਇਹ ਗੱਲ ਵਾਸਤੇ ਜਾਂਦੇ ਨੇ ਕਿ ਸਾਨੂੰ ਸਾਡਾ ਹੱਕ ਮਿਲੂਗਾ, ਅਸੀਂ ਕਾਨੂੰਨ ਕੋਲ ਜਾ ਰਹੇ ਹਾਂ। ਪਰ ਥਾਣੇ ਦੇ ਵਿੱਚ ਇਹੋ ਜਿਹੇ ਦਿਮਾਗ ਤੇ ਜਿਨ੍ਹਾਂ ਤੇ ਸੰਤੁਲਨ ਵਿਗੜਿਆ ਹੋਇਆ ਜੀ, ਇਹੋ ਜਿਹੇ ਅਫਸਰ ਜਦੋਂ ਥਾਣੇ 'ਚ ਲੱਗੇ ਹੋਏ ਨੇ, ਆਮ ਜਨਤਾ ਨੇ ਪਰੇਸ਼ਾਨ ਹੋਣਾ ਹੀ ਹੋਣਾ।
ਤੁਹਾਡੇ ਨਾਲ ਉਹਨਾਂ ਦਾ ਕੋਈ ਨਿੱਜੀ ਵਿਤਕਰਾ? ਕਿਉਂਕਿ ਇੱਕ ਦੋ ਦਿਨ ਪਹਿਲਾਂ ਤਾਂ ਹਲੇ ਉਹਨਾਂ ਦੀ ਨਿਯੁਕਤੀ ਹੋਈ ਹੈ ਇੱਥੇ।
ਅਸੀਂ ਉਹਨਾਂ ਨੂੰ ਜਾਣਦੇ ਹੀ ਨਹੀਂ ਜੀ ਪਹਿਲਾਂ ਤਾਂ ਕਦੇ, ਪਹਿਲਾਂ ਮਿਲੇ ਹੀ ਨਹੀਂ ਜੀ ਕਦੇ ਉਹਨਾਂ ਨੂੰ। ਤੇ ਰੱਬ ਇਹੋ ਜਿਹੇ SHO ਕਦੇ ਮਿਲਾਵੇ ਨਾ ਵਿੱਚ ਸਾਨੂੰ, ਜਿਹਦਾ ਦਿਮਾਗ ਇੰਨਾ ਗਰਮ ਹੁੰਦਾ ਨਾ ਜੀ ਇੰਨਾ ਉਹ ਕਦੇ। ਪਹਿਲੀ ਗੱਲ ਤਾਂ DGP ਸਾਹਿਬ ਨੂੰ ਬੇਨਤੀ ਹੈ ਕਿ ਇਹੋ ਜਿਹੇ ਬੰਦੇ ਭਰਤੀ ਨਹੀਂ ਹੋਣੇ ਚਾਹੀਦੇ ਜੀ ਮਹਿਕਮੇ 'ਚ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਅਸੀਂ ਆਮ ਜਨਤਾ ਨੂੰ ਬੋਲਣਾ ਕੀ ਹੈ। ਸਾਡੇ ਸਿਰ ਤੇ ਲਿਆ ਕੇ ਇੱਕ ਇਹੋ ਜਿਹਾ ਅਫਸਰ ਬਿਠਾ ਦਿੰਦੇ ਨੇ ਜਿਹਨੂੰ ਬੋਲਣ ਤੱਕ ਦੀ ਅਕਲ ਨਹੀਂ ਹੁੰਦੀ ਜੀ। ਇਹੋ ਜਿਹੇ ਅਫਸਰ ਸਾਡੇ ਇੱਥੇ ਬੈਠੇ ਹੁੰਦੇ ਨੇ ਤੇ ਅਸੀਂ ਪੜ੍ਹੇ ਲਿਖੇ ਆ ਜੀ, ਵੈਲ ਗ੍ਰੈਜੂਏਟ ਆ ਅਸੀਂ 6-6 ਫੁੱਟੇ ਇੱਥੇ ਬੇਰੁਜ਼ਗਾਰ ਫਿਰਦੇ ਆ ਤੇ ਐਦਾਂ ਦੇ ਬੰਦੇ ਭਰਤੀ ਡਿਪਾਰਟਮੈਂਟ ਦੇ ਵਿੱਚ ਕਰ ਰੱਖੇ ਨੇ ਜਿਹੜੇ ਲੋਕਾਂ ਨੂੰ ਸੰਤੁਸ਼ਟ ਨਹੀਂ ਕਰ ਸਕਦੇ। ਅੱਜ ਪੂਰੀ ਪੰਚਾਇਤ ਸਾਡੇ ਨਾਲ, ਸਾਡੇ ਬਜ਼ੁਰਗ ਸੀ, ਜਿੰਨੀਆਂ ਗੰਦੀਆਂ ਗੱਲਾਂ ਉਹ ਗਾਲਾਂ ਕੱਢ ਕੇ ਬੋਲੇ ਜੀ, ਮੈਂ ਮੀਡੀਆ ਦੇ ਵਿੱਚ ਨਹੀਂ ਬੋਲ ਸਕਦਾ ਕਿਉਂਕਿ ਮੈਨੂੰ ਬੋਲਦੇ ਨੂੰ ਸ਼ਰਮ ਆ ਰਹੀ ਹੈ। ਇਹ ਗੱਲ ਮੈਂ ਮੌਕੇ ਤੇ ਮੌਜੂਦ ਸੀ ਜੀ।
ਤੁਸੀਂ ਮੌਕੇ ਤੇ ਮੌਜੂਦ ਸੀ ਉਸ ਵਕਤ?
ਇਹ ਗੱਲ
ਇਹੋ ਜਿਹਾ ਮਾਹੌਲ ਕਿਵੇਂ ਪੈਦਾ ਹੋਇਆ? ਕਿਉਂਕਿ ਛੇਤੀ ਕਿਤੇ ਅਫਸਰ ਇਸ ਤਰ੍ਹਾਂ ਬੋਲਦਾ ਤਾਂ ਨਹੀਂ ਹੈ, ਕੋਈ ਮਾਹੌਲ ਪੈਦਾ ਹੋਇਆ ਹੋਣਾ, ਇਸ ਤਰ੍ਹਾਂ ਬਣਿਆ ਹੋਣਾ ਮਾਹੌਲ।
ਉੱਥੇ ਕੋਈ ਮਾਹੌਲ ਨਹੀਂ ਬਣਿਆ ਜੀ। ਦੋ ਪੰਚਾਇਤਾਂ ਅਲੱਗ-ਅਲੱਗ ਗੱਲ ਕਰ ਰਹੀਆਂ ਸੀ। ਇਸ SHO ਦੇ ਦਿਮਾਗ ਦੇ ਵਿੱਚ ਇਹਨੂੰ ਐ ਲੱਗਿਆ ਵੀ ਘੱਗਾ, ਇਹ ਘੱਗੇ ਦੇ ਵਿੱਚ ਨਵਾਂ ਅਫਸਰ ਲੱਗਿਆ, ਵੀ ਮੈਂ ਆਪਦੀ ਕਿਤੇ ਵੀ ਦਹਿਸ਼ਤ ਬਣਾਵਾਂ। ਇੱਥੇ ਨਾ ਤਾਂ ਪ੍ਰੈਸ਼ਰ ਪਵੇ, ਨਾ ਕਿਸੇ ਅਫਸਰ ਦਾ ਪੈਣ ਦਈਏ ਜੀ। ਲੋਕਾਂ ਦੇ ਹੱਕ ਲਈ ਖੜੇ ਆ ਤੇ ਲੋਕਾਂ ਦੇ ਲਈ ਖੜਾਂਗੇ। ਸਾਨੂੰ ਕਿਸੇ ਦਾ ਕੋਈ ਦਬਾਅ ਨਹੀਂ ਜੀ। ਆਮ ਜਨਤਾ ਜੇ ਪਰੇਸ਼ਾਨ ਹੋਊਗੀ, ਅਸੀਂ ਆਮ ਜਨਤਾ ਦੇ ਨਾਲ ਸਾਥ ਵੀ ਦੇਵਾਂਗੇ। ਇਸ ਜੋ ਵੀ ਸਾਰਾ ਇਨਸੀਡੈਂਟ ਹੋਇਆ, ਇਸ ਦੇ ਵਿੱਚ ਅਸੀਂ ਆਪ ਮੌਜੂਦਾ ਖੜੇ ਆ। ਜੇ ਸਾਡੀ ਕੋਈ ਵੀ ਗੱਲ ਝੂਠੀ ਲੱਗਦੀ ਹੈ, ਪੰਜਾਬ ਸਰਕਾਰ ਨੇ, DGP ਸਾਹਿਬ ਨੇ ਕੈਮਰੇ ਸਰਕਾਰੀ ਅੰਦਰ ਲਾਏ ਹੋਏ ਨੇ। ਸਰਕਾਰੀ ਕੈਮਰਿਆਂ ਦੀ 5:44 ਮਿੰਟ ਤੋਂ ਪਹਿਲਾਂ ਦੀ ਰਿਕਾਰਡਿੰਗ ਕਢਾ ਕੇ ਦੇਖੀ ਜਾਵੇ ਵੀ ਇਹ SHO ਆ ਕੇ ਇੱਥੇ ਬੋਲਿਆ ਕੀ ਹੈ। ਬਰਾਦਰੀ ਦੇ ਖਿਲਾਫ, ਇਹ ਬਾਜੀਗਰ ਬਰਾਦਰੀ ਤੋਂ ਅਸੀਂ ਬਿਲੋਂਗ ਕਰਦੇ ਹਾਂ ਜੀ। ਸਾਡੇ ਬਾਜੀਗਰ ਭਾਈਚਾਰੇ ਦੀ ਇੱਥੇ ਪੰਚਾਇਤ ਹੈ ਜਿਹੜੀ ਆਈ ਹੋਈ ਸੀ ਤੇ ਇਹ ਜਦੋਂ ਪੰਚਾਇਤ ਨੂੰ, ਬਾਜੀਗਰ ਆਪ ਨੂੰ, ਬਰਾਦਰੀ ਨੂੰ ਗਲਤ ਬੋਲਿਆ ਜੀ, ਸਾਨੂੰ ਸਾਡੇ ਹਿਰਦੇ ਨੂੰ ਠੇਸ ਪਹੁੰਚੀ ਹੈ ਜੀ। ਅਸੀਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅੱਗੇ, SSP ਸਾਹਿਬ ਅੱਗੇ ਬੇਨਤੀ ਕਰਦੇ ਹਾਂ, DGP ਸਾਹਿਬ ਅੱਗੇ, ਇਹੋ ਜਿਹੇ ਬੰਦੇ ਸਸਪੈਂਡ ਕਰਕੇ, ਪਰਚਾ ਦਰਜ ਕਰਕੇ ਜੇਲ੍ਹ ਦੇ ਅੰਦਰ ਠੋਕਣੇ ਚਾਹੀਦੇ ਨੇ ਜੀ।
ਕਈ ਵਾਰ ਅਮਨਦੀਪ, ਪਹਿਲਾਂ ਵੀ ਕਈ ਵਾਰ ਇਹੋ ਜਿਹੇ ਮਸਲੇ ਹੋਏ ਆ, ਕਈ ਵਾਰ ਕਿਸੇ ਨੂੰ ਨਿੱਜੀ ਤੌਰ ਤੇ ਵੀ ਕੋਈ ਅਫਸਰ ਜਦੋਂ ਸ਼ਬਦ ਬੋਲ ਦਿੰਦਾ, ਉਹਦਾ ਜਿਹੜਾ ਗਲਤ ਮਤਲਬ ਕੱਢਿਆ ਜਾਂਦਾ, ਉਹਨੂੰ ਬਰਾਦਰੀ ਦਾ ਰੂਪ ਦਿੱਤਾ ਜਾਂਦਾ। ਕੋਈ ਇਹੋ ਜਿਹੀ ਗੱਲ ਤਾਂ ਨਹੀਂ?
ਉਹ ਗੁਰੂ ਘਰ ਚੜ੍ਹ ਜੇ ਜੀ, ਜੇ ਸਾਡੇ 'ਚ ਕੋਈ ਵੀ ਅਸੀਂ ਉੱਥੇ ਗਲਤ ਚੀਜ਼ ਕਰ ਰਹੇ ਸੀ। ਸਾਡੇ ਬਜ਼ੁਰਗ ਉੱਥੇ ਖੜੇ ਸੀ, ਜਦੋਂ ਆ ਕੇ ਉਹਨੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਫੇਰ ਅਸੀਂ ਆਪਦੇ ਆਪ ਨੂੰ ਅੰਦਰ ਰੋਏ ਆ ਵੀ ਯਾਰ ਅਸੀਂ ਇੰਨੇ ਪੜ੍ਹੇ ਲਿਖੇ ਆ, ਸਾਨੂੰ ਸਾਰਾ ਕੁਝ ਆਉਂਦਾ, ਕਾਨੂੰਨ ਵੀ ਸਾਨੂੰ ਪਤਾ ਹੈ। ਸਾਡੇ ਬਜ਼ੁਰਗ ਨਾਲ ਸੀ ਵੀ ਅਸੀਂ ਥਾਣੇ 'ਚ ਉਹਨੂੰ ਗਾਲਾਂ ਖਵਾਉਣ ਵਾਸਤੇ ਲੈ ਕੇ ਆਉਂਦੇ ਆ। ਇਹੋ ਜਿਹੇ ਅਫਸਰਾਂ ਦਾ ਦਿਮਾਗ ਖਰਾਬ ਹੋਇਆ, ਇਹਨਾਂ ਦੇ ਵਰਦੀ ਦਾ ਨਸ਼ਾ ਚੜਿਆ ਹੋਇਆ। ਇਹਨਾਂ ਨੂੰ ਤਾਂ ਅਸਲ ਦੇ ਵਿੱਚ ਪਰਚੇ ਦਰਜ ਕਰਕੇ ਆਮ ਜਨਤਾ ਦੇ ਵਿੱਚ ਸਸਪੈਂਡ ਕਰਕੇ ਕਿਸੇ ਥਾਣੇ 'ਚ ਭੇਜਣ ਇਹਨਾਂ ਨੂੰ, ਫੇਰ ਪਤਾ ਲੱਗੇ ਵੀ ਆਮ ਬੰਦੇ ਦੇ ਵਿੱਚ ਇਹਨਾਂ ਦੀ ਇੱਜ਼ਤ ਕਿੰਨੀ ਕੁ ਹੁੰਦੀ ਹੈ।
ਕੀ ਗੱਲਬਾਤ ਹੋਈ ਆ? SHO ਨੇ ਬਰਾਦਰੀ ਦਾ ਨਾਮ ਲੈ ਕੇ ਕੀ ਗੱਲ ਕਹੀ ਆ ਤੁਹਾਨੂੰ?
ਬਿਲਕੁਲ ਜੀ, SHO Ghagga Gagandeep Singh ji, ਮੈਂ ਜਸਵੰਤ ਸਿੰਘ ਹਾਂ ਜੀ, ਪ੍ਰਧਾਨ, ਵਾਈਸ ਪ੍ਰਧਾਨ ਨਗਰ ਕੌਂਸਲ ਘੱਗਾ ਜੀ। ਮੈਂ ਮੌਕੇ ਤੇ ਮੌਜੂਦ ਸੀ ਜੀ। ਮੈਂ ਹੈਰਾਨ ਹੋਇਆ ਜੀ, ਪਤਾ ਨਹੀਂ ਕਿੱਥੋਂ ਬੀਪੀ ਵਧਾ ਕੇ ਆਇਆ ਜੀ SHO। ਇੰਨਾ ਗੰਦਾ ਤੇ ਇੰਨਾ ਬੇਤੁਕੇ ਸ਼ਬਦ ਜੀ ਨਹੀਂ ਬੋਲਣੇ ਚਾਹੀਦੇ ਇੱਕ ਜ਼ਿੰਮੇਵਾਰ ਬੰਦੇ ਨੂੰ। ਜਦ ਕਿ ਜਿੰਨੀ ਵੀ ਪੰਚਾਇਤ ਆਈ ਸੀ, ਪੰਚਾਇਤ ਕੋਈ 2-4 ਜਣਿਆਂ ਦੀ ਤਾਂ ਹੁੰਦੀ ਨਹੀਂ ਜੀ, ਹਨਾ, ਤੁਹਾਨੂੰ ਪਤਾ ਹੀ ਹੈ। ਪੰਚਾਇਤ ਘੱਟੋ ਘੱਟ 100 200 ਬੰਦਾ, 500 1000 ਬੰਦਾ ਵੀ ਹੋ ਜਾਂਦਾ ਪੰਚਾਇਤ ਦਾ ਜੀ, ਹਨਾ, ਉਸੇ ਨੂੰ ਪੰਚਾਇਤ ਕਹਿੰਦੇ ਨੇ। ਕਹਿੰਦਾ ਵੀ ਇੰਨੇ ਰਫ ਸ਼ਬਦਾਂ ਨਾਲ, ਇੰਨੀ ਗੰਦੀ ਸ਼ਬਦਾਵਲੀ ਵਰਤ ਕੇ ਇੰਨੇ ਬੰਦੇ ਕਹਿੰਦੇ ਤੁਸੀਂ 4 ਲੱਖ ਵਾਸਤੇ ਆਏ ਹੋ। ਇਹਨਾਂ ਨੂੰ 4 ਲੱਖ ਕੁਝ ਵੀ ਨਹੀਂ ਲੱਗਦਾ ਜੀ। ਇੱਕ ਗਰੀਬ ਬੰਦੇ ਦੀ ਰੋਜੀ ਰੋਟੀ ਹੁੰਦੀ ਹੈ ਜੀ 4-5 ਲੱਖ ਰੁਪਈਆ। ਇਹਨਾਂ ਨੂੰ ਐ ਲੱਗਦਾ ਕਿਉਂਕਿ ਇਹਨਾਂ ਦੇ ਕਮਾਈ ਸਹੀ ਨਹੀਂ ਨਾ ਜੀ, 2 ਨੰਬਰ ਦੀ ਕਮਾਈ ਹੈ ਸਾਰੀ। ਹੁਣ ਪਿੱਛੇ ਜੇ ਆਈਜੀ ਸਾਹਿਬ ਤੋਂ ਕਿੰਨੇ ਪੈਸੇ ਨਿਕਲੇ ਨੇ, ਸਾਰਾ ਇਹਨਾਂ ਨੂੰ ਦਿੱਤਾ ਹੋਇਆ ਜੀ, 2 ਨੰਬਰ ਦਾ ਧੰਦਾ, ਤਾਂ ਕਰਕੇ ਇਹਨਾਂ ਨੂੰ 4-5 ਲੱਖ।
ਤੁਸੀਂ ਇਸ ਵਰਤਾਰੇ ਨੂੰ ਕਿਵੇਂ ਸਮਝਦੇ ਹੋ? ਕਿਉਂਕਿ ਹਲਕਾ ਸ਼ਤਰਾਣਾ ਦੇ ਵਿੱਚ ਜਿਹੜੀ ਨੁਮਾਇੰਦਗੀ ਆ ਉਹ ਤੁਹਾਡਾ ਭਾਈਚਾਰਾ ਕਰ ਰਿਹਾ, ਉਸ ਦੇ ਬਾਵਜੂਦ ਵੀ ਤੁਹਾਨੂੰ ਧਰਨੇ ਪ੍ਰਦਰਸ਼ਨ ਆ ਜਿਹੜੇ ਉਹ ਕਰਨੇ ਪੈਣ ਡੇ।
ਅਸੀਂ ਬਿਲਕੁਲ ਜੀ, ਬਿਲਕੁਲ। ਅਸੀਂ MLA ਸਾਹਿਬ ਨੂੰ ਕਿਹਾ ਜੀ, ਜਦੋਂ ਫੋਨ ਕਰਿਆ ਵੀ MLA ਸਾਹਿਬ ਸਾਨੂੰ ਬਹੁਤ ਜ਼ਿਆਦਾ ਰਫ ਬੋਲ ਰਿਹਾ ਜੀ, ਉਹਨਾਂ ਦਾ ਫੋਨ ਆਇਆ, ਇਹਦਾ ਫਿਰ ਨਾਲ ਦੀ ਨਾਲ ਹੀ ਮਾਨਸਿਕ ਸੰਤੁਲਨ 1 ਮਿੰਟ 'ਚ ਸ਼ਾਂਤ ਹੋ ਗਿਆ ਜੀ।
ਅੱਛਾ,
ਨਾਲ ਦੀ ਨਾਲ ਠੰਡਾ ਪੈ ਗਿਆ ਜੀ ਵੀ ਇਹ ਕੀ ਹੋ ਗਿਆ, ਗਲਤ ਹੋ ਗਿਆ, ਬੋਲ ਗਿਆ ਮੈਂ ਕੁਝ ਵੀ। ਸਾਡੇ ਬਜ਼ੁਰਗ ਸੀ ਦਾੜੀਆਂ ਵਾਲੇ, ਚਿੱਟੇ ਜੀ, ਚਿੱਟੀਆਂ ਦਾੜੀਆਂ ਵਾਲੇ, ਉਹਨਾਂ ਨੂੰ ਇੰਨਾ ਰਫ ਬੋਲਣਾ ਮੈਂ ਨਹੀਂ ਬੋਲ ਸਕਦਾ ਜੀ, ਮੀਡੀਆ ਦੇ ਸਾਹਮਣੇ ਮੈਂ ਨਹੀਂ ਬੋਲ ਸਕਦਾ ਜਿਹੜੇ ਸ਼ਬਦ ਉਹਨੇ ਬੋਲੇ ਸਾਡੇ ਭਾਈਚਾਰੇ ਨੂੰ ਵੀ। ਤੇ ਮੈਂ ਬੇਨਤੀ ਕਰਦਾ ਸਾਡੇ ਭਾਈਚਾਰੇ ਦੇ ਨੁਮਾਇੰਦੇ MLA ਸਾਹਿਬ ਨੂੰ ਬੇਨਤੀ ਹੈ ਕਿ ਇਹੋ ਜਿਹਾ SHO ਸਾਨੂੰ 1 ਘੰਟਾ ਵੀ ਬਰਦਾਸ਼ਤ ਨਹੀਂ ਜੀ, ਕਿਉਂਕਿ SHO ship ਕਰਨ ਨਹੀਂ ਆਇਆ ਜੀ, ਇਹ ਗੁੰਡਾਗਰਦੀ ਕਰਨ ਆਇਆ।
ਜੇ ਤੁਸੀਂ ਵਿਧਾਇਕ ਦਾ ਫੋਨ ਕਰਵਾ ਦਿੱਤਾ ਸੀ ਬਾਅਦ ਦੇ ਵਿੱਚ, ਤਾਂ ਦੁਬਾਰਾ ਫਿਰ ਤੁਹਾਨੂੰ ਧਰਨਾ ਕਿਉਂ ਲਾਉਣਾ ਪਿਆ?
ਨਹੀਂ, ਸਾਡੇ ਨਾਲ ਉਸ ਤਰੀਕੇ ਦਾ ਵਰਤਾਰਾ ਹੀ ਨਹੀਂ ਹੋਇਆ ਜੀ ਅੰਦਰ ਕੋਈ ਵੀ ਗੱਲ ਉਸ ਤਰੀਕੇ ਦੀ। ਸਾਨੂੰ ਕਹਿੰਦੇ ਵੀ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚੰਗਾ ਜੀ ਘਰ ਨੂੰ ਭੇਜ, ਹੋਰ ਕੋਈ ਗੱਲ ਨਹੀਂ ਹੋਈ।
ਹੁਣ ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾ ਰਹੀ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਜੀ, ਮੈਂ ਉਹੀ ਗੱਲ ਕਹਿਣਾ ਚਾਹੁੰਦਾ ਵੀ ਇਹੋ ਜਿਹਾ SHO ਘੱਗਾ ਵਾਸੀਆਂ ਨੂੰ ਮਨਜ਼ੂਰ ਨਹੀਂ ਜੀ, ਕਿਉਂਕਿ ਘੱਗਾ ਵਾਸੀ ਨੇ ਜਿਹੜੇ ਲੋਕ ਨੇ ਹਮੇਸ਼ਾ ਮੋਹਰੀ ਰਹੇ ਨੇ ਜੀ, ਘੱਗੇ ਦੇ ਵਸਨੀਕ ਹਮੇਸ਼ਾ ਮੋਹਰੀ ਰਹੇ ਨੇ, ਚਾਹੇ ਉਹ ਸਰਕਾਰ ਬਣਾਉਣ ਚ ਲਾ ਲਓ, ਚਾਹੇ ਉਹ MLA ਬਣਾਉਣ ਚ ਲਾ ਲਓ, ਹਮੇਸ਼ਾ ਮੋਹਰੀ। ਜੇਕਰ ਘੱਗੇ ਦੇ ਲੋਕਾਂ ਨਾਲ ਇਹੋ ਜਿਹਾ ਵਤੀਰਾ ਹੋਊਗਾ ਤਾਂ ਘੱਗਾ ਵਾਸੀ ਮੈਨੂੰ ਨਹੀਂ ਲੱਗਦਾ ਵੀ ਬਰਦਾਸ਼ਤ ਕਰਨਗੇ। ਇਹੋ ਜਿਹਾ SHO ਇੱਥੇ ਰਹਿਣਾ ਹੀ ਨਹੀਂ ਚਾਹੀਦਾ ਜੀ, ਪਹਿਲੀ ਗੱਲ, ਕਿਉਂਕਿ ਬੀਪੀ ਵਧਣ ਵਾਲਾ SHO ਨਹੀਂ ਚਾਹੀਦਾ ਸਾਨੂੰ, ਸਾਨੂੰ ਚਾਹੀਦਾ ਸ਼ਾਂਤ SHO, ਘੱਟੋ ਘੱਟ ਜਿਹੜਾ ਸਾਰਾ ਕੰਟਰੋਲ ਕਰ ਸਕੇ। ਇਹੋ ਜਿਹਾ SHO ਨੂੰ ਜਿਹਨੂੰ ਪਤਾ ਹੀ ਨਹੀਂ ਮੈਂ ਕੀ ਬੋਲ ਰਿਹਾ, ਕੀ ਮੇਰੇ ਸ਼ਬਦ ਨੇ।
ਤੁਹਾਡੇ ਕਹਿਣ ਮੁਤਾਬਕ ਆਪੇ ਤੋਂ ਬਾਹਰ ਹੋ ਗਿਆ ਸੀ ਉਹ।
ਬਿਲਕੁਲ ਆਪੇ ਤੋਂ ਬਾਹਰ ਜੀ। ਇਹਦਾ ਬੀਪੀ ਵੱਧ ਗਿਆ ਜੀ, ਗੁੰਡਾਗਰਦੀ ਵਾਲਾ ਰੂਪ ਆ ਗਿਆ ਜੀ, ਪਤਾ ਹੀ ਨਹੀਂ ਇੰਨਾ ਰਫ ਬੋਲਿਆ ਜੀ। ਮੈਂ ਹੈਰਾਨ ਆ ਵੀ ਇੰਨਾ ਇੰਨਾ ਪੜ੍ਹਿਆ ਲਿਖਿਆ ਬੰਦਾ ਇੱਕ SHO ship ਕਰ ਰਿਹਾ ਹੈ, ਇਨਸਪੈਕਟਰ ਹੈ, 3 ਸਟਾਰ ਹੈ, ਉਹਨੂੰ ਇਹ ਬੋਲਣਾ ਚਾਹੀਦਾ। ਮੈਂ ਹੈਰਾਨ ਆ ਜੀ ਇਸ ਗੱਲ ਤੋਂ। ਪਤਾ ਨਹੀਂ।
DSP ਸਾਹਿਬ ਇੱਥੇ ਮੌਕੇ ਤੇ ਪਹੁੰਚੇ ਹੋਏ ਸੀਗੇ, ਕੋਈ ਉਹਨਾਂ ਨਾਲ ਗੱਲਬਾਤ ਕਰੀ ਹੈ ਤੁਹਾਡੇ ਨਾਲ?
ਨਹੀਂ, DSP ਸਾਹਿਬ ਬਹੁਤ ਅੱਛੇ ਨੇ, ਵਧੀਆ ਬੰਦੇ ਨੇ ਜੀ, ਉਹ ਸਤਿਕਾਰਯੋਗ ਨੇ ਸਾਡੇ, ਪਰ ਇਹੋ ਜਿਹੇ SHO ਦੀ ਨੁਮਾਇੰਦਗੀ ਘੱਗੇ ਨੂੰ ਨਹੀਂ ਚਾਹੀਦੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਅੱਗੇ ਵੀ, ਪ੍ਰਸ਼ਾਸਨ ਅੱਗੇ ਵੀ, ਸਾਨੂੰ ਇਹੋ ਜਿਹਾ SHO ਨਾ ਹੀ ਦਿਓ, ਤਾਂ ਇਹਦੇ ਨਾਲੋਂ ਤਾਂ ਅਸੀਂ ਇੱਕ ਕੋਈ ASI ਲਾ ਲਾਂਗੇ, ਉਹਨੂੰ ਮਨਜ਼ੂਰ ਹੈ, ਜਿਹੜਾ ਸਾਡੇ ਸਾਰੇ ਨਗਰ ਨੂੰ ਸਮਝਾ ਕੇ ਰੱਖੇ, ਪਿਆਰ ਨਾਲ ਰੱਖੇ, ਸਾਡੀ ਇੱਜ਼ਤ ਕਰੇ ਤੇ ਆਪਦੀ ਵੀ ਇੱਜ਼ਤ ਕਰਾਵੇ।
ਅੜੇ ਕਿਹੜੀ ਗੱਲ ਤੇ ਹੋਏ ਹੋ ਹੁਣ ਤੁਸੀਂ?
ਅੜੇ ਸਾਨੂੰ ਇੱਥੋਂ ਇਹ ਜਿਹਾ SHO ਇੱਥੋਂ ਨਹੀਂ ਰਹਿਣਾ ਚਾਹੀਦਾ ਜੀ। ਇਹੋ ਜਿਹੇ SHO ਦੀ ਸਸਪੈਂਡ ਹੋਣੇ ਚਾਹੀਦੇ ਨੇ, ਜਿਹੜਾ ਇਹਨੂੰ ਆਉਣ ਵਾਲੀਆਂ ਡਿਪਟੀ ਦੀ ਮੁਸ਼ਕਲਾਂ ਵੱਧ ਸਕਣ ਜੀ ਇਹਦੀਆਂ। ਕਿਉਂਕਿ ਜੇ ਡਿਪਟੀ ਬਣ ਕੇ ਇਹਨਾਂ ਦੀ ਡਿਕਟੇਟਰਸ਼ਿਪ ਚੱਲ ਰਹੀ ਹੈ ਜੀ, ਗੁੰਡਾਗਰਦੀ ਚੱਲ ਰਹੀ ਹੈ, ਤਾਂ ਡਿਪਟੀ ਬਣ ਕੇ ਹੋਰ ਵੀ ਗੰਦ ਪਾਊਗਾ ਜੀ। ਬਿਲਕੁਲ ਗੁੰਡਾਗਰਦੀ ਕਰ ਰਿਹਾ ਜੀ।
ਸੋ ਲਗਾਤਾਰ ਧਰਨਾ ਜਿਹੜਾ ਬਾਜੀਗਰ ਬਰਾਦਰੀ ਦੇ ਭਾਈਚਾਰੇ ਵੱਲੋਂ ਆ, ਸਮੁੱਚੇ ਨੌਜਵਾਨ ਆ ਜਿਹੜੇ ਇਕੱਠੇ ਹੋ ਕੇ ਘੱਗਾ ਦੇ ਵਸਨੀਕ ਆ ਜਿਹੜੇ ਉਹ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਆ ਤੇ ਪੁਲਿਸ ਡਿਪਾਰਟਮੈਂਟ ਤੋਂ ਜਿਹੜੀ ਉਹ ਮੰਗ ਕਰ ਰਹੇ ਆ ਕਿ SHO ਦੀ ਤੁਰੰਤ ਆ ਜਿਹੜੀ ਇੱਥੋਂ ਬਦਲੀ ਕੀਤੀ ਜਾਵੇ ਜਾਂ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ। ਸਰ, ਇੱਥੇ ਜਿਹੜਾ ਅੱਜ ਘੱਗੇ ਦੇ ਵਿੱਚ SHO ਸਾਹਿਬ ਵੱਲੋਂ ਜਿਹੜਾ ਕੋਈ ਅਪਸ਼ਬਦ ਬੋਲਣ ਦਾ ਮਾਮਲਾ ਸਾਹਮਣੇ ਆਇਆ ਸੀਗਾ ਤੇ ਧਰਨਾ ਪ੍ਰਦਰਸ਼ਨ ਚੱਲਦਾ ਰਿਹਾ, ਕੀ ਭਰੋਸਾ ਦਿੱਤਾ ਹੁਣ ਤੁਸੀਂ ਉਹਨਾਂ ਨੂੰ?
ਅੱਜ ਘੱਗੇ ਥਾਣੇ 'ਚ ਦੋ ਪੰਚਾਇਤਾਂ ਇਕੱਠੀਆਂ ਹੋਈਆਂ ਸੀ ਕਿਸੇ ਮਸਲੇ 'ਚ ਤੇ ਬੰਦੇ ਕਾਫੀ ਜ਼ਿਆਦਾ ਇਕੱਠੇ ਹੋ ਗਏ ਸੀਗੇ ਤੇ SHO ਸਾਹਿਬ ਨਾਲ ਕੋਈ ਮਤਲਬ SHO ਸਾਹਿਬ ਵੱਲੋਂ ਇਹਨਾਂ ਦੇ ਦੱਸਣ ਮੁਤਾਬਕ ਕੋਈ ਬਦਕਲਾਮੀ ਕੀਤੀ ਗਈ ਹੈ ਪਬਲਿਕ ਨਾਲ ਤੇ ਪਬਲਿਕ 'ਚ ਕਾਫੀ ਜ਼ਿਆਦਾ ਨਾਰਾਜ਼ਗੀ ਸੀ। ਉਹਨਾਂ ਨੇ ਰੋਡ ਬਲੌਕ ਕਰਤੀ ਸੀ ਤੇ ਉਹਨਾਂ ਨਾਲ ਹੁਣ ਅਸੀਂ ਗੱਲ ਕੀਤੀ ਹੈ, ਗੱਲ ਕਰਕੇ ਹੀ ਆਸ਼ਵਾਸਨ ਦਿੱਤਾ ਵੀ ਇਹ ਇਹਨਾਂ ਵੱਲੋਂ ਜਿਹੜੀ ਹੈ ਲਿਖਤੀ ਦਰਖਾਸਤ ਦਿੱਤੀ ਜਾਊਗੀ ਜੋ SSP ਸਾਹਿਬ ਪਾਸ ਭੇਜੀ।
ਤੁਹਾਡੀ SHO ਸਾਹਿਬ ਨਾਲ ਵੀ ਕੋਈ ਗੱਲਬਾਤ ਹੋਈ ਹੋਣੀ ਹੈ ਇਸ ਵਿਸ਼ੇ ਤੇ?
ਬਿਲਕੁਲ ਜੀ, ਮੇਰੀ SHO ਸਾਹਿਬ ਨਾਲ ਗੱਲ ਹੋਈ ਹੈ।
ਹਕੀਕਤ ਸੀ ਕੋਈ ਹੋਈ ਹੈ ਇਸ ਤਰ੍ਹਾਂ ਦੀ ਗੱਲ ਕੋਈ?
ਉਹ ਕਹਿੰਦੇ ਵੀ ਇੰਨੀ ਨਹੀਂ ਹੋਈ ਜਿੰਨੀ ਇਹਨਾਂ ਨੇ ਬਣਾਈ ਆ, ਪਰ ਹੋਈ ਜ਼ਰੂਰ ਹੈ, ਇਹਦੇ ਤੋਂ ਅਸੀਂ ਮੁੱਕਰ ਨਹੀਂ ਸਕਦੇ। ਹੋਈ ਹੈ, ਪਰ ਉਹ SHO ਸਾਹਿਬ ਮੁਤਾਬਕ ਇੰਨੀ ਨਹੀਂ ਹੋਈ। ਉਹ ਤੇ ਇਹ ਕਹਿੰਦੇ ਸੀ ਵੀ ਮੈਂ ਸਿਰਫ ਇਹ ਕਿਹਾ ਸੀ ਵੀ ਇਕੱਠ ਜ਼ਿਆਦਾ ਹੋ ਗਿਆ, ਵੀ ਬਾਹਰ ਹੋ ਜਾਓ ਥੋੜੇ ਬੰਦੇ, ਪਰ ਇਹ ਗੱਲ ਹੁਣ ਕਾਫੀ ਵੱਡੀ ਹੋ ਗਈ ਸੀ।
ਐਲੀਗੇਸ਼ਨ ਬਹੁਤ ਵੱਡੇ ਲੱਗੇ ਆ, ਕਹਿੰਦੇ ਵੀ ਸਿੱਧੀਆਂ ਗਾਲਾਂ ਦਿੱਤੀਆਂ ਗਈਆਂ ਭਰੀ ਪੰਚਾਇਤ ਦੇ ਵਿੱਚ ਇੱਥੇ।
ਇਹ ਪੜਤਾਲ ਤੋਂ ਪਤਾ ਲੱਗੂਗਾ ਜੀ ਵੀ ਕੀ ਗੱਲ ਹੋਈ ਹੈ। ਅਸੀਂ CCTV ਦੀ ਉਹ ਕਢਾ ਲਾਂਗੇ ਰਿਕਾਰਡਿੰਗ ਤੇ ਉਸ ਤੋਂ ਬਾਅਦ ਹੀ ਦੱਸਿਆ ਜਾਊਗਾ।